ਸੱਚ ਦੇ ਜੋ ਬਣਨ ਪੁਜਾਰੀ, ਸੱਚ ਦੇ ਜੋ ਬਣਨ ਪੁਜਾਰੀ, ਲੋਕੀ ਜੱਸ ਗਾਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ।
ਹਜੇ ਕਿੰਨੇ ਟਾਈਮ ਨੂੰ ਆਉਣਾ? ਕਿੰਨੇ ਟਾਈਮ ਨੂੰ ਆਉਣਾ?
ਕੋਈ ਕਹਿੰਦੇ ਅੱਠ ਵੱਜਣਗੇ, ਨੌ ਵੱਜਣਗੇ, ਦਸ ਵੱਜਣਗੇ, ਟਾਈਮ ਕੋਈ ਨਹੀਂ, ਢਿੱਲਵੀਂ ਸੀ ਇਹ।
ਅੱਧੇ ਘੰਟੇ ਦਾ ਟਾਈਮ ਹੈ। ਅੱਛਾ। ਅੱਛਾ, ਇਹ ਅੰਮ੍ਰਿਤਸਰ ਤੋਂ ਆਉਣਾ?
ਨਾ, ਅਨੰਦਪੁਰ ਤੋਂ, ਦਮਦਮਾ ਸਾਹਿਬ ਤੋਂ ਆ ਕੇ ਸਾਬੋ ਕੀ ਤਲਵੰਡੀ ਅਨੰਦਪੁਰ ਸਾਹਿਬ ਜਾਣਗੇ।
ਤਲਵੰਡੀ ਸਾਹਿਬ ਦਮ। ਅੱਛਾ।
ਇਹ ਹੁਣ ਕਹਿੰਦੇ ਢਿੱਲਵੇਂ ਢਿੱਲਵਾਂ ਤੋਂ ਖੁੱਡੀ, ਖੁੱਡੀ ਤੋਂ ਹੰਡਿਆਇਆ, ਹੰਡਿਆਏ ਤੋਂ ਇੱਥੇ।
ਅੱਛਾ।
ਹੁਣ ਇਹ ਨਹੀਂ ਪਤਾ ਹੈ ਕਿੱਥੇ।
ਹਾਂ।
ਨਾ ਜ਼ਿਆਦੇ ਲੱਗੂ ਟਾਈਮ, ਅੱਧੇ ਘੰਟੇ ਨੂੰ ਕਹਿੰਦੇ ਪਹੁੰਚ। ਐ ਤਾਂ ਫਿਰ ਇਹ ਕਹਿਣਗੇ ਵੀ ਸੰਗਤ ਬਹਿ ਜੇ।
ਹਾਂ ਹਾਂ, ਸੰਗਤ ਨੂੰ ਬਿਠਾਉਣ ਦੀ ਖਾਤਰ।
ਸੂਰਮੇ ਸਹਿ ਨਾ ਸਕਦੇ, ਸੂਰਮੇ ਸਹਿ ਨਾ ਸਕਦੇ, ਵੇਖ ਬੇਈਮਾਨੀ ਨੂੰ।
ਹਨੇਰਾ ਹੋ ਜੂ।
ਸੂਰਮੇ ਸਹਿ ਨਾ ਸਕਦੇ, ਵੇਖ ਬੇਈਮਾਨੀ ਨੂੰ। ਕਿਸੇ ਦੀ ਖਾਤਰ ਦਿੰਦੇ ਵਾਰ ਜ਼ਿੰਦਗਾਨੀ ਨੂੰ। ਕਿਸੇ ਦੀ ਖਾਤਰ ਦਿੰਦੇ ਵਾਰ
ਕਵੇਲਾ ਵਾਲਾ ਕਰਤਾ। ਕਵੇਲਾ ਵਾਲਾ ਹੋ ਗਿਆ।
ਰਾਤ ਨੂੰ ਉੱਥੇ ਮਸਤੂਆਣੇ ਕੱਟਣੀਆਂ ਨੇ ਇਹਨਾਂ ਨੇ।
ਜ਼ਿੰਦਗਾਨੀ ਨੂੰ।
ਗੁਰਦੁਆਰੇ ਤੋਂ ਤੜਕੇ ਛੇ ਵਜੇ ਬੋਲੇ ਸੀ, ਲੌਸਮੈਂਟ ਕਰੀ ਤੇ ਸੱਤ ਵੱਜਦੇ ਦੀ, ਹੁਣ
ਕਿਸੇ ਦੀ ਖਾਤਰ ਦਿੰਦੇ ਵਾਰ ਜ਼ਿੰਦਗਾਨੀ ਨੂੰ।
ਹਾਂ ਹਾਂ,
ਵੱਜਣਗੇ ਅੱਠ, ਸਾਢੇ ਸੱਤ।
ਕਿਸੇ ਦੀ ਖਾਤਰ ਦਿੰਦੇ ਵਾਰ ਜ਼ਿੰਦਗਾਨੀ ਨੂੰ।
ਉਹ ਕਹਿੰਦਾ ਸੀ ਮੁੰਡਾ, ਕਹਿੰਦਾ ਮੈਨੂੰ ਲੱਗਦਾ ਨੌ, ਸਾਢੇ ਨੌ।
ਵੱਜ ਜਾਣਗੇ।
ਕਰਕੇ ਨਾ ਬਚਨ ਖਿਸਕਦੇ, ਉਹ ਕਰਕੇ ਨਾ ਬਚਨ ਖਿਸਕਦੇ, ਕਰਕੇ ਨਾ ਬਚਨ ਖਿਸਕਦੇ, ਤੋੜ ਨਿਭਾਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ।
ਤੁਹਾਡੇ ਕੰਨੀ ਹੋਰ ਤਾਂ ਨੀ ਕੁੜੀਆਂ ਵਾਲੀ ਦੇ ਆਲੂ ਵਾਲੀ ਕਿੰਨੀ ਕੁੜੀ ਸਾਡੀ ਕੁੜੀ ਨੇ ਰੌਲਾ ਪਾਤਾ, ਕੁੜੀ ਨਿਕਲੀ ਨਿਕਲੀ ਪਤਾ ਨੀ ਕਿੱਥੇ ਬੜੀ ਆ, ਉਹਦੇ ਇਹਨਾਂ ਨੇ ਬਣ ਜਾਣੀ ਆ।
ਮੇਰੇ ਪਿਆਰੇ ਵੀਰ ਜਿਹਦੇ ਨਾਲ ਅਸੀਂ ਨਾਟਕ ਖੇਡਦੇ ਰਹੇ ਹਾਂ, ਉਹ ਬਹੁਤ ਸੋਹਣਾ ਰੋਲ ਕਰਦੇ ਸੀ, ਜਗਜੀਤ ਸਿੰਘ ਜੀ ਸੈਨਾ, ਉਹਨਾਂ ਵੱਲੋਂ ਸੌ ਰੁਪਈਆ। ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਧਾਨ ਸਾਹਿਬ ਸਰਦਾਰ ਪਾਲਾ ਸਿੰਘ ਜੀ, ਉਹਨਾਂ ਵੱਲੋਂ ਵੀ ਸੌ ਰੁਪਈਆ ਮਾਣ, ਹੋਰ ਸੰਗਤਾਂ ਵੱਲੋਂ ਮਾਣ। ਸਤਿਗੁਰੂ ਕਿਰਪਾ ਕਰਨ। ਮੈਂ ਜਿੰਨੇ ਵੀਰ ਖੜੇ ਨੇ ਨਾ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਕਿ ਸਾਨੂੰ ਦੇਖ ਕੇ ਹੋਰ ਵੀ ਬੈਠ ਜਾਣਗੇ। ਜਿਹੜੇ ਸਾਹਮਣੇ ਖੜੇ ਨੇ ਨਾ, ਕਿਰਪਾ ਕਰਕੇ ਸਿੰਘ ਸਾਹਿਬ ਜੀ ਆ ਜਾਓ, ਬੈਠ ਜਾਓ। ਜਿਹੜੇ ਹੋਰ ਨੇ ਉਹਨਾਂ ਨੂੰ ਵੀ ਬਿਠਾਉਣ ਦੀ ਕਿਰਪਾਲਤਾ ਕਰੋ। ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਹੈ, ਜਾਣ ਦੀ ਕਿਰਪਾਲਤਾ ਨਾ ਕਰੋ। ਹਾਂ, ਇਹ ਵੀ ਮੇਰੇ ਭਰਾ ਮੇਰੇ ਨਾਲ ਨਾਟਕ ਖੇਡਦੇ ਰਹੇ ਨੇ, ਮਸੰਦਾਂ ਦਾ ਰੋਲ ਅਸੀਂ ਕਰਦੇ ਰਹੇ ਹਾਂ। ਮੇਰਾ ਬਾਈ ਸੀ ਕ੍ਰਿਸ਼ਨ ਸਿੰਘ, ਜੋ ਸਾਡਾ ਆਗੂ ਸੀ, ਉਹ ਅੱਜ ਸਾਡੇ ਵਿੱਚ ਨਹੀਂ। ਉਹ ਸਾਰਾ ਨਾਟਕ ਚਲਾਉਂਦੇ ਸੀ ਚਾਂਦਨੀ ਚੌਂਕ ਤੋਂ ਲੈ ਕੇ ਸਰਹੰਦ ਤੱਕ। ਅੱਜ ਉਹ ਸਾਡੇ ਵਿੱਚ ਭਾਵੇਂ ਨਹੀਂ, ਪਰ ਉਹਨਾਂ ਦੀ ਬਦੌਲਤ ਸਾਰਾ ਨਾਟਕ ਚੱਲਦਾ ਸੀ। ਉਹਨਾਂ ਦੇ ਨਾਲ ਅਸੀਂ ਸਾਰੇ ਇਕੱਠੇ ਨਾਟਕ ਖੇਡਦੇ ਹੁੰਦੇ ਸੀ। ਬਾਈ ਅਮਰੀਕ ਸਿੰਘ ਜੀ, ਉਹਨਾਂ ਵੱਲੋਂ ਵੀ ਸੌ ਰੁਪਈਆ ਮਾਣ। ਭੈਣਾਂ ਨੂੰ ਬੇਨਤੀ ਹੈ, ਗੱਲਾਂ ਨਾ ਕਰੋ, ਬੈਠਣ ਦੀ ਕਿਰਪਾਲਤਾ ਕਰੋ। ਜੇ ਕਿਸੇ ਭੈਣ ਨੇ ਗੱਲਾਂ ਕਰਨੀਆਂ ਨੇ, ਕਿਸੇ ਨੂੰ ਸ਼ਬਦ ਆਉਂਦਾ, ਉਰੇ ਆ ਕੇ, ਨਾਲੇ ਤਾਂ ਸਾਨੂੰ ਦਮ ਆ ਜੂ, ਨਾਲੇ ਤੁਸੀਂ ਸ਼ਬਦ ਗਾ ਲਿਓ। ਗੱਲਾਂ ਨਾ ਭੈਣ ਬਣ ਕੇ ਕਰੋ, ਕਿਉਂਕਿ ਅਸੀਂ ਅੱਜ ਉਸ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ, ਅੱਜ ਦਾ ਜਿਹੜਾ ਆਪਾਂ ਹੁਣ ਜਿਹੜਾ ਸਮਾਂ ਨਾ, ਉਹਨੂੰ ਸਮਰਪਿਤ ਕਰ ਦਿਓ। ਇਹ ਨਾ ਹੋਵੇ ਨਾਲੇ ਆਪਾਂ ਕੰਮ ਵੀ ਛੱਡ ਲੈਣ, ਨਾਲੇ ਗੱਲਾਂ ਕਰੀ ਜਾਈਏ। ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀਵਨ ਸਿੰਘ ਯੂਥ ਕਲੱਬ ਦੇ ਪ੍ਰਧਾਨ ਸਰਦਾਰ ਬਿੰਦਰ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਈਆ। ਮੈਂਬਰ ਸਾਹਿਬ ਸਰਦਾਰ ਪ੍ਰੇਮ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਈਆ। ਮੈਂਬਰ ਸਾਹਿਬ ਸਰਦਾਰ ਰਾਜੂ ਸਿੰਘ ਜੀ, ਉਹਨਾਂ ਵੱਲੋਂ ਪੰਜਾਹ ਰੁਪਏ। ਸਤਿਗੁਰੂ ਕਿਰਪਾ ਕਰਨ, ਜਿਨ੍ਹਾਂ ਗੁਰਮੁਖ ਪਿਆਰੇ ਵੱਲੋਂ ਮਾਇਆ ਆਈ ਹੈ, ਕਿਰਪਾ ਕਰੇ ਸਤਿਗੁਰੂ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਔਰ ਥੋੜੇ ਸਮੇਂ ਵਿੱਚ ਹੀ ਨਗਰ ਕੀਰਤਨ ਆਪਣੇ ਦਰਮਿਆਨ ਪਹੁੰਚਣ ਵਾਲਾ ਹੈ। ਆਓ, ਸੱਚ ਦੇ ਜੋ ਬਣਨ ਪੁਜਾਰੀ, ਜਿਹੜੇ ਸੱਚ ਦੀ ਗੱਲ ਕਰਦੇ ਨੇ, ਜਿਹੜੇ ਸੱਚ ਤੇ ਪਹਿਰਾ ਦਿੰਦੇ ਨੇ, ਜਿਹੜੇ ਸੱਚ ਲਈ ਮਰ ਮਿਟ ਜਾਂਦੇ ਨੇ, ਉਹਨਾਂ ਸੂਰਮਿਆਂ ਦੀ ਗਾਥਾ ਤੁਹਾਡੇ ਦਰਮਿਆਨ ਇਉਂ ਪੇਸ਼ ਕੀਤੀ ਜਾ ਰਹੀ ਹੈ।
ਕਿਹਦੇ ਨਾਲ ਆ ਗਿਆ?
ਸ਼ੀਣੀ ਦੇ ਬੱਚਿਆਂ ਨੂੰ ਹੁੰਦਾ ਡਰ ਨਾ ਤਲਵਾਰਾਂ ਦਾ। ਸ਼ੀਣੀ ਦੇ ਬੱਚਿਆਂ ਨੂੰ ਹੁੰਦਾ ਡਰ ਨਾ ਤਲਵਾਰਾਂ ਦਾ। ਦੇਣ ਨਾ ਦਿੱਤਾ ਜਾਣਾ ਧਰਮੀ ਮੁਟਿਆਰਾਂ ਦਾ। ਦੇਣ ਨਾ ਦਿੱਤਾ ਜਾਂਦਾ ਧਰਮੀ ਮੁਟਿਆਰਾਂ ਦਾ। ਚੁੰਘ ਕੇ ਦੁੱਧ ਮਾਂ ਆਪਣੀ ਦਾ, ਚੁੰਘ ਕੇ ਦੁੱਧ ਮਾਂ ਆਪਣੀ ਦਾ, ਲਾਜ ਨਾ ਲਾਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ। ਅਣਖਾਂ ਦੀ ਖਾਤਰ ਮਰਦੇ ਗੱਭਰੂ ਅਣਖੀਲੇ ਨੇ। ਅਣਖਾਂ ਦੀ ਖਾਤਰ ਮਰਦੇ ਗੱਭਰੂ ਅਣਖੀਲੇ ਨੇ। ਉਹ ਅਣਖਾਂ ਦੀ ਖਾਤਰ ਮਰਦੇ ਗੱਭਰੂ ਅਣਖੀਲੇ ਨੇ। ਅਣਖਾਂ ਦੀ ਖਾਤਰ ਮਰਦੇ ਗੱਭਰੂ ਅਣਖੀਲੇ ਨੇ। ਜਿਨ੍ਹਾਂ ਵਿੱਚ ਗੈਰਤ ਹੁੰਦੀ ਜਾਂਦੇ ਨਾ ਕੀਲੇ ਨੇ। ਜਿਨ੍ਹਾਂ ਵਿੱਚ ਗੈਰਤ ਹੁੰਦੀ ਜਾਂਦੇ ਨਾ ਕੀਲੇ ਨੇ। ਗਲੀਆਂ ਵਿੱਚ ਹੋ ਕੇ ਦਿੰਦੇ, ਗਲੀਆਂ ਵਿੱਚ ਹੋ ਕੇ ਦਿੰਦੇ ਦਾਗ ਨਾ ਲਾਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ।
ਉਹਨਾਂ ਦੀ ਯਾਦਗਾਰ ਤੇ, ਉਹਨਾਂ ਦੀ ਯਾਦਗਾਰ ਤੇ ਮੇਲੇ ਪਏ ਲੱਗਦੇ ਨੇ। ਉਹਨਾਂ ਦੀ ਯਾਦਗਾਰ ਤੇ ਮੇਲੇ ਪਏ ਲੱਗਦੇ ਨੇ। ਫੁੱਲਾਂ ਦੀ ਵਰਖਾ ਹੁੰਦੀ, ਫੁੱਲਾਂ ਦੀ ਵਰਖਾ ਹੁੰਦੀ, ਦੀਵੇ ਪਏ ਜਗਦੇ ਨੇ। ਫੁੱਲਾਂ ਦੀ ਵਰਖਾ ਹੁੰਦੀ, ਦੀਵੇ ਪਏ ਜਗਦੇ ਨੇ। ਫੁੱਲਾਂ ਦੀ ਵਰਖਾ ਹੁੰਦੀ, ਦੀਵੇ ਪਏ ਜਗਦੇ ਨੇ। ਤਾਈਓ ਤਾਂ ਵੇਖ ਦਲੇਰਾ, ਤਾਈਓ ਤਾਂ ਵੇਖ ਦਲੇਰਾ, ਲੋਕੀ ਜੱਸ ਗਾਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ।
ਤਿੰਨੇ ਜੱਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਸਾਊਂਡ ਵਾਲੇ ਵੀਰ ਨੂੰ ਮੈਂ ਬੇਨਤੀ ਕਰਦਾ, ਆਹ ਤੇ ਖਰਾਬ ਹੋ ਗਿਆ, ਕਿਤੇ ਬਣਾਓ ਜੇ ਜੇ ਤੇ ਇਧਰਲੇ ਪਾਸੇ ਇੱਕ ਬਾਲਟੀ ਲਾ ਦਿਓ ਨਾ, ਫਿਰ ਆਵਾਜ਼ ਵਧੀਆ ਪੈਣ ਲੱਗ ਜੂ। ਪਤਾ ਨਹੀਂ ਲਾਈਟ ਘੱਟ ਹੋਣ ਕਰਕੇ ਇੱਕ ਤਾਂ ਖਰਾਬ ਹੋ ਗਿਆ ਸਪੀਕਰ, ਕਿਤੇ ਦੂਜਾ ਬਣਾਓ ਜੇ। ਭਾਈ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਸਨਮਾਨ ਜਥਾ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਧਨੌਲਾ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਜਥਾ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਧਨੌਲਾ, ਉਹਨਾਂ ਵੱਲੋਂ ਸਨਮਾਨ, ਸਤਿਗੁਰੂ ਕਿਰਪਾ ਕਰਨ, ਰਹਿਮਤਾਂ ਵਰਤਾਉਣ। ਆਓ ਮੈਂ ਗੱਲ ਕਰਾਂ ਬਾਬਾ ਜੀਵਨ ਸਿੰਘ ਜੀ ਨੂੰ, ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਵੱਲੋਂ ਵੀ ਸੌ ਰੁਪਈਆ ਮਾਣ ਹੈ, ਸਤਿਗੁਰੂ ਕਿਰਪਾ ਕਰਨ। ਵੀਰਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਹੁਣ ਬਹੁਤਾ ਸਮਾਂ ਨਹੀਂ ਲੱਗਣਾ। ਇੱਕ ਦੋ ਕਵਿਤਾਵਾਂ ਆਪਾਂ ਕਹਿਣੀਆਂ ਨੇ ਥੋੜੇ ਸਮੇਂ ਵਿੱਚ ਹੀ, ਹੁਣ ਨਗਰ ਕੀਰਤਨ ਨੇੜੇ ਲੱਗਿਆ ਹੋਇਆ। ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ। ਭੈਣਾਂ ਨੂੰ ਵੀ ਬੇਨਤੀ ਹੈ, ਜ਼ਿਆਦੇ ਖਿੰਡ ਕੇ ਨਾ ਬੈਠੋ, ਉਹਨਾਂ ਨੂੰ ਆ ਜਾਓ ਨੇੜੇ ਨੇੜੇ।
ਜਦੋਂ ਦੀਵਾਨ ਲੱਗਦੇ ਨੇ, ਪਤਾ ਨਹੀਂ ਕੀ ਗੱਲ ਹੈ, ਭੈਣਾਂ ਪਿੱਛੇ ਪਿੱਛੇ ਜਾਂਦੀਆਂ ਨੇ। ਜੇ ਕਿਤੇ ਆ ਗਾਉਣ ਵਾਲੀ ਲੱਗੀ ਹੋਵੇ ਨਾ, ਭਾਵੇਂ ਗਾਉਣ ਵਾਲੀ ਨੇ ਦੋ ਘੰਟੇ ਲੇਟ ਆਉਣਾ ਹੋਵੇ, ਮੂਹਰਲੀਆਂ ਕੁਰਸੀਆਂ ਬੁੱਕ ਹੋ ਜਾਂਦੀਆਂ ਨੇ, ਆਪਦੇ ਜਵਾਕਾਂ ਨੂੰ ਬਹਾ ਜਾਣਗੀਆਂ। ਅੱਜ ਤਾਂਹੀਓ ਸਾਡਾ ਆ ਵੇਖੋ, ਸਾਡੇ ਨੌਜਵਾਨ ਬੱਚੇ, ਨਿੱਕੇ ਨਿੱਕੇ ਬੱਚੇ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਹੇ ਨੇ। ਉਹ ਕਿਉਂ ਹੋ ਰਹੇ ਨੇ? ਉਹ ਕਸੂਰ ਵੀ ਸਾਡਾ, ਸਾਡੀਆਂ ਭੈਣਾਂ ਦਾ, ਸਾਡੇ ਵੀਰਾਂ ਦਾ, ਸਾਡੇ ਬੱਚਿਆਂ ਦਾ ਨਹੀਂ, ਕਿਉਂਕਿ ਅਸੀਂ ਸਾਡੇ ਬੱਚਿਆਂ ਨੂੰ ਦੱਸੇ ਹੀ ਨਹੀਂ ਸਾਡੇ ਵੱਡ ਵਡੇਰੇ ਕੌਣ ਸਨ, ਜਿਹੜੇ ਭਰੀ ਐਡੀ ਸਭਾ ਦੇ ਵਿੱਚ ਸਤਿਗੁਰਾਂ ਦਾ ਪਵਿੱਤਰ ਸੀਸ ਲੈ ਕੇ ਆਇਆ। ਉਸ ਯੋਧੇ ਦਾ ਨਾਂ ਦੱਸੋ, ਕਿਸੇ ਨੂੰ ਨਹੀਂ ਪਤਾ, ਸਾਡੇ ਬੱਚਿਆਂ ਨੂੰ ਪਤਾ ਨਹੀਂ। ਜੇ ਮਾੜਾ ਜਿਹਾ ਗੁਣਗੁਣਾ ਦਈਏ ਨਾ ਕਿਸੇ ਕਲਾਕਾਰ ਦਾ ਗਾਣਾ, ਉਹਦੇ ਦੱਸ ਦੇਣਗੇ ਸਿੱਧੂ ਮੂਸੇ ਵਾਲੇ ਦਾ। ਸਾਡੇ ਬੱਚਿਆਂ ਨੂੰ ਕਿਉਂ ਨਹੀਂ ਪਤਾ? ਅਸੀਂ ਬੱਚਿਆਂ ਨੂੰ ਲੈ ਕੇ ਨਹੀਂ ਆਉਂਦੇ। ਹਰ ਰੋਜ਼ ਸਾਡਾ ਫਰਜ਼ ਬਣਦਾ ਸੀ ਗੁਰੂ ਘਰ ਅੰਮ੍ਰਿਤ ਵੇਲੇ ਜਾਂਦੇ ਆ। ਇਕੱਲੇ ਗ੍ਰੰਥੀ ਸਿੰਘ ਦਾ ਫਰਜ਼ ਨਹੀਂ ਵੀ ਉਹਨੇ ਪੰਜੇ ਬਾਣੀਆਂ ਦਾ ਨਿਤਨੇਮ ਕਰਨਾ ਹੈ, ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਸੁਣੀਏ, ਸਾਡੇ ਬੱਚਿਆਂ ਨੂੰ ਲੈ ਕੇ ਜਾਈਏ। ਅਸੀਂ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ, ਇੰਗਲੈਂਡ ਦਾ ਰਾਜਾ ਹੋਇਆ, ਗੱਲ ਸੁਣਨ ਵਾਲੀ ਹੈ। ਇੰਗਲੈਂਡ ਦਾ ਰਾਜਾ ਹੋਇਆ ਜਾਰਜ ਪੰਚਮ। ਹੈਲੋ ਹੈਲੋ, ਰਾਜਾ ਜਾਰਜ ਪੰਚਮ ਸੀ, ਉਹ ਇੰਗਲੈਂਡ ਦਾ ਰਾਜਾ ਸੀ। ਉਹਨੇ ਸੋਚਿਆ ਮੈਂ ਇਹ ਵੇਖਣਾ ਇੰਡੀਆ ਦੇ ਵਿੱਚ ਕਿੰਨੇ ਕੁ ਧਰਮ ਨੇ। ਉਹਨੇ ਆਪਣੇ ਰਾਜਿਆਂ ਨੂੰ, ਅਹਿਲਕਾਰਾਂ ਨੂੰ ਕਹਿ ਦਿੱਤਾ ਵੀ ਮੈਂ ਇੰਗਲੈਂਡ ਤੋਂ ਸਪੈਸ਼ਲ ਤੌਰ ਤੇ ਆ ਰਿਹਾ, ਮੈਂ ਇਹ ਵੇਖਣਾ ਭਾਰਤ ਦੇ ਵਿੱਚ ਕਿੰਨੇ ਕੁ ਧਰਮ ਨੇ, ਮੈਂ ਇਹ ਵੇਖਣਾ ਚਾਹੁੰਦਾ। ਆਪੋ ਆਪਣੇ ਧਰਮਾਂ ਦੇ ਗ੍ਰੰਥ ਲੈ ਕੇ ਇੱਕ ਸਭਾ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਵੱਡੇ ਵੱਡੇ ਰਾਜੇ ਆਏ। ਜਦੋਂ ਰਾਜੇ ਆਏ ਨਾ, ਆਪੋ ਆਪਣੇ ਧਰਮਾਂ ਦੇ ਲੋਕ ਵੀ ਉੱਥੇ ਆਪਣੇ ਗ੍ਰੰਥ ਲੈ ਕੇ ਆਏ। ਕੀ ਹੋਇਆ? ਇਸਲਾਮ ਧਰਮ ਵਾਲੇ ਲੋਕ ਲੈ ਕੇ ਆਏ। ਆਪਾਂ ਕੁਰਾਨ ਦਾ ਸਤਿਕਾਰ ਕਰਦੇ ਹਾਂ, ਕਰਨਾ ਚਾਹੀਦਾ ਹੈ, ਕਿਉਂਕਿ ਧਰਮ ਕੋਈ ਨਹੀਂ ਮਾੜਾ ਹੁੰਦਾ। ਧਰਮ ਦੇ ਵਿੱਚ ਬੰਦੇ ਹੁੰਦੇ ਨੇ ਜਿਹੜੇ ਉਹ ਮਾੜੇ ਹੋ ਸਕਦੇ ਨੇ, ਧਰਮ ਕੋਈ ਮਾੜਾ ਨਹੀਂ ਹੋ ਸਕਦਾ। ਇਸਲਾਮ ਧਰਮ ਵਾਲੇ ਆਏ, ਮੌਲਵੀ ਸਾਹਿਬ ਉਹਨਾਂ ਨੇ ਕੁ- ਕੁਰਾਨ ਪੜ੍ਹੀ, ਕੁਰਾਨ ਦੀਆਂ ਆਇਤਾਂ ਦੱਸੀਆਂ। ਰਾਜਾ ਸਾਹਿਬ ਕਹਿੰਦੇ ਭਾਈ ਬੈਠ ਜਾ। ਫਿਰ ਬਾਈਬਲ ਵਾਲੇ ਆਏ, ਉਹਨਾਂ ਨੇ ਆਪਣਾ ਸਾਰਾ ਕੁਝ ਦੱਸਿਆ। ਰਾਜਾ ਸਾਹਿਬ ਕਹਿੰਦੇ ਭਾਈ ਤੂੰ ਵੀ ਬੈਠ ਜਾ। ਫਿਰ ਰਮਾਇਣ ਲੈ ਕੇ ਆਏ, ਉਹਨਾਂ ਨੇ ਵੀ ਆਪਣਾ ਸਾਰਾ ਕੁਝ ਦੱਸਿਆ, ਉਹ ਵੀ ਰਾਜਾ ਸਾਹਿਬ ਨੇ ਸੁਣਿਆ। ਜਦੋਂ ਚੌਥੀ ਵਾਰ ਵਾਰੀ ਆਈ ਨਾ ਸਿੱਖ ਧਰਮ ਦੀ, ਕਹਿੰਦੇ ਭਾਈ ਤੁਸੀਂ ਵੀ ਆਪਣਾ ਗ੍ਰੰਥ ਲੈ ਕੇ ਆਓ। ਤੇ ਉਦੋਂ ਚਾਰੇ ਪਾਸੇ ਚੁੱਪ ਛਾ ਗਈ। ਜਦੋਂ ਚੁੱਪ ਛਾ ਗਈ ਨਾ, ਰਾਜਾ ਸਾਹਿਬ ਕਹਿੰਦੇ ਭਾਈ ਛੇਤੀ ਕਰੋ, ਇੰਨਾ ਸਮਾਂ ਕਿਉਂ ਲਾਇਆ? ਸਿੱਖਾਂ ਨੂੰ ਬੇਨਤੀ ਹੈ ਛੇਤੀ ਆਪਣਾ ਗ੍ਰੰਥ ਲੈ ਕੇ ਆਓ। ਫਿਰ ਉੱਥੇ ਸੰਤ ਅਤਰ ਸਿੰਘ ਮਹਾਰਾਜ ਬੈਠੇ ਸੀ, ਕਹਿੰਦੇ ਜੀ ਰਾਜਾ ਸਾਹਿਬ ਐ ਨਹੀਂ ਉਹ ਆਉਂਦੇ, ਪੰਜ ਸਿੰਘ ਸਾਹਿਬਾਨ ਤਿਆਰ ਬਰ ਤਿਆਰ ਹੋਣਗੇ, ਸ਼ੰਖ ਵੱਜਣਗੇ, ਨਰਸਿੰਗੇ ਵੱਜਣਗੇ, ਘੜਿਆਲਾਂ ਵੱਜਣਗੀਆਂ, ਪਾਣੀ ਵਾਲਾ ਆਵੇਗਾ, ਪਤਾ ਲੱਗੇਗਾ ਗੁਰੂ ਗ੍ਰੰਥ ਸਾਹਿਬ ਆ ਰਹੇ ਹੈ। ਸਮਾਂ ਲੱਗੇਗਾ। ਪੰਜ ਪਿਆਰੇ ਤਿਆਰ ਹੋਏ। ਜਦੋਂ ਗੁਰੂ ਗ੍ਰੰਥ ਸਾਹਿਬ ਆਇਆ, ਸ਼ੰਖ ਵੱਜ ਰਹੇ ਸੀ, ਘੜਿਆਲਾਂ ਵੱਜ ਰਹੀਆਂ ਸੀ, ਸਾਰੀ ਸੰਗਤ ਖੜੀ ਹੋ ਗਈ, ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੀ। ਰਾਜੇ ਦੇ ਕਲਗੀ ਲੱਗੀ ਹੋਈ ਸੀ, ਰਾਜੇ ਨੇ ਆਪਣੀ ਕਲਗੀ ਉਤਾਰ ਦਿੱਤੀ ਔਰ ਸੰਤ ਅਤਰ ਸਿੰਘ ਮਹਾਰਾਜ ਜੀ ਨੇ ਹੁਕਮਨਾਮਾ ਲਿਆ। ਰਾਜਾ ਸਾਹਿਬ ਕਹਿੰਦੇ, ਧੰਨ ਹੈ ਇਹ ਮਹਾਂਪੁਰਸ਼ਾਂ ਦੀ ਕਿੰਨੀ ਮਿੱਠੀ ਆਵਾਜ਼, ਮੈਂ ਬਾਣੀ ਸੁਣ ਕੇ ਮੇਰੀ ਆਤਮਾ ਨੂੰ ਸ਼ਾਂਤੀ ਆ ਗਈ, ਔਰ ਇਹਨਾਂ ਦਾ ਗੁਰੂ ਕਿਹੋ ਜਿਹਾ ਹੋਵੇਗਾ। ਕਹਿੰਦੇ ਰਾਜੇ ਨੇ ਖੜਾ ਹੋ ਕੇ ਨਮਸਕਾਰ ਕੀਤੀ। ਪਰ ਧੰਨ ਹੈ, ਦੁਨੀਆ ਦੇ ਉੱਪਰ ਦੋ ਸੌ ਤੋਂ ਵੱਧ ਗ੍ਰੰਥ ਨੇ, ਬਹੁਤ ਗ੍ਰੰਥ ਨੇ। ਹਰੇਕ ਗ੍ਰੰਥ ਆਪੋ ਆਪਣੇ ਧਰਮ ਦਾ ਸਤਿਕਾਰ ਕਰਦਾ ਹੈ ਔਰ ਆਪੋ ਆਪਣੇ ਧਰਮ ਦਾ ਪ੍ਰਚਾਰ ਕਰਦਾ ਹੈ। ਉਹਨਾਂ ਦੋ ਸੌ ਗ੍ਰੰਥਾਂ ਦੇ ਵਿੱਚੋਂ ਇੱਕੋ ਹੀ ਗ੍ਰੰਥ ਹੈ, ਉਹ ਕਿਹੜਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਕੀ ਕਹਿੰਦਾ ਹੈ? ਹਰ ਵੇਲੇ ਹਰ ਸਮੇਂ, ਭਾਵੇਂ ਖੁਸ਼ੀ ਹੋਵੇ ਭਾਵੇਂ ਗਮੀ ਹੋਵੇ, ਕੀ ਕਹਿੰਦਾ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਹਿੰਦਾ ਨਾ, ਸਰਬੱਤ ਦੇ ਭਲੇ ਦੀ ਸੁੱਖ ਲੋੜਦਾ ਹੈ। ਇੱਕੋ ਇੱਕ ਗ੍ਰੰਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਉਹ ਕੀ ਕਹਿੰਦਾ ਹੈ? ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਨਾ ਕੋ ਵੈਰੀ ਨਾਹੇ ਬੇਗਾਨਾ, ਸਗਲ ਸੰਗ ਹਮ ਕੋ ਬਣੇ ਆਈ। ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦਿੱਲੀ ਕਸ਼ਮੀਰ ਦੇ ਪੰਡਤਾਂ ਦਾ ਧਰਮ ਬਚਾਉਣ ਦੇ ਲਈ ਗਏ, ਕਿਵੇਂ ਗਏ? ਹੈ ਕੋਈ ਐਸਾ ਜਿਹੜਾ ਦੂਸਰੇ ਦੇ ਧਰਮ ਲਈ ਆਪਣਾ ਆਪ ਕੁਰਬਾਨ ਕਰੇ? ਉੱਥੇ ਗੱਲ ਧਰਮ ਦੀ ਨਹੀਂ ਸੀ, ਉੱਥੇ ਗੱਲ ਸੱਚ ਦੀ ਸੀ। ਇੱਕ ਪਾਸੇ ਸੱਚ ਸੀ ਔਰ ਦੂਸਰੇ ਪਾਸੇ ਝੂਠ ਸੀ। ਇੱਕ ਪਾਸੇ ਨੇਕੀ ਸੀ ਔਰ ਦੂਸਰੇ ਪਾਸੇ ਬਦੀ ਸੀ। ਇੱਕ ਪਾਸੇ ਧਰਮ ਸੀ ਔਰ ਦੂਸਰੇ ਪਾਸੇ ਅਧਰਮ ਸੀ। ਇੱਕ ਪਾਸੇ ਸੱਚ ਸੀ ਔਰ ਦੂਸਰੇ ਪਾਸੇ ਝੂਠ ਸੀ। ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਕਸ਼ਮੀਰ ਦੇ ਪੰਡਤਾਂ ਤੇ ਜ਼ੁਲਮ ਕਰ ਰਿਹਾ ਸੀ, ਉਹਨਾਂ ਦੇ ਮੰਦਰ ਢਾਉਣੇ ਸ਼ੁਰੂ ਕਰ ਦਿੱਤੇ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਨਾਂ ਨੇ ਆਖਿਆ, ਸਾਨੂੰ ਇਹ ਮਰਿਆਦਾ ਨਹੀਂ ਕਿਸੇ ਦੇ ਧਰਮ ਦੇ ਖਿਲਾਫ ਬੋਲਣਾ, ਉਹਨਾਂ ਦੇ ਮੰਦਰਾਂ ਨੂੰ ਤੋੜਨਾ। ਫਿਰ ਉੱਥੇ ਜ਼ਬਰ ਹੋ ਰਿਹਾ ਸੀ, ਜ਼ੁਲਮ ਹੋ ਰਿਹਾ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਨਾਂ ਦੇ ਜ਼ੁਲਮਾਂ ਨੂੰ ਖਤਮ ਕਰਨ ਵਾਸਤੇ ਆਪਣਾ ਆਪ ਕੁਰਬਾਨ ਕਰਨ ਗਏ। ਪੰਜ ਸਿੱਖ ਨਾਲ ਗਏ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨਾਲ ਗਏ। ਅੱਡੋ ਅੱਡੀ ਡਿਊਟੀਆਂ ਲੱਗੀਆਂ। ਜਦੋਂ ਅੱਡੋ ਅੱਡੀ ਡਿਊਟੀਆਂ ਲੱਗੀਆਂ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਬੜੇ ਲਾਲਚ ਵੀ ਦਿੱਤੇ। ਅੱਜ ਜੇ ਕਿਸੇ ਨੂੰ ਲਾਲਚ ਦੇ ਦਈਏ ਨਾ, ਅਗਲਾ ਮਿੰਟ 'ਚ ਬਦਲ ਜਾਂਦਾ ਹੈ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਬਾਦਸ਼ਾਹ ਨੇ ਬੜੇ ਰਾਜ ਦਿੱਤੇ, ਬੜੇ ਰਾਜ ਦੇਣ ਦੇ ਲਾਲਚ ਦਿੱਤੇ। ਸਤਿਗੁਰੂ ਲਾਲਚ ਵਿੱਚ ਨਹੀਂ ਆਏ, ਬੜਾ ਡਰਾਇਆ ਵੀ ਗਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਲੋਹੇ ਦੇ ਛੁਰੀਆਂ ਵਾਲੇ ਪਿੰਜਰੇ ਦੇ ਵਿੱਚ ਬੰਦ ਵੀ ਕੀਤਾ ਗਿਆ। ਨਾਲ ਦੇ ਸਿੱਖਾਂ ਨੂੰ ਬੜੇ ਉਹਨਾਂ ਤੇ ਜ਼ੁਲਮ ਹੋਏ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਜਿਉਂਦਾ ਜਲਾਇਆ ਗਿਆ, ਭਾਈ ਦਿਆਲਾ ਜੀ ਨੂੰ ਦੇਗ ਵਿੱਚੋਂ ਵਾਲਿਆ ਗਿਆ ਈਨ ਮਨਾਉਣ ਵਾਸਤੇ। ਦੀਨ ਕਬੂਲ ਕਰ ਲਓ, ਇਸਲਾਮ ਧਰਮ ਵਿੱਚ ਆ ਜਾਓ। ਕਿਸੇ ਨੂੰ ਧੱਕੇ ਦੇ ਨਾਲ ਉਹਦਾ ਧਰਮ ਤਬਦੀਲ ਨਹੀਂ ਕੀਤਾ ਜਾ ਸਕਦਾ। ਪਿਆਰ ਨਾਲ ਹੋ ਸਕਦਾ ਹੈ, ਕਿਸੇ ਦੇ ਨਾਲ ਧੱਕਾ ਨਹੀਂ ਹੋ ਸਕਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਨਾਂ ਦਾ ਧਰਮ ਬਚਾਉਣ ਦੇ ਲਈ, ਸੱਚ ਦੇ ਲਈ, ਇਨਸਾਨੀਅਤ ਦੇ ਲਈ, ਉਹਨਾਂ ਦੇ ਮੰਦਰਾਂ ਦੇ ਲਈ, ਉਹਨਾਂ ਦੇ ਟਿੱਕਿਆਂ ਦੇ ਲਈ, ਉਹਨਾਂ ਦੇ ਜੰਝੂਆਂ ਦੇ ਲਈ ਆਪਣਾ ਆਪ ਕੁਰਬਾਨ ਕਰਨ ਲਈ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਲੋਹੇ ਦੇ ਪਿੰਜਰੇ ਦੇ ਵਿੱਚ ਬੰਦ ਕੀਤਾ ਗਿਆ। ਕਹਿੰਦੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਅੰਮ੍ਰਿਤ ਵੇਲੇ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ। ਸੁਣਨ ਵਾਲੀਆਂ ਗੱਲਾਂ ਨੇ। ਜਦੋਂ ਪਿੰਜਰੇ ਦੇ ਵਿੱਚੋਂ ਬਾਹਰ ਕੱਢਿਆ ਨਾ, ਸਤਿਗੁਰਾਂ ਨੇ ਇਸ਼ਨਾਨ ਕੀਤਾ। ਜਦੋਂ ਆਪਾਂ ਦਿੱਲੀ ਜਾਂਦੇ ਹਾਂ, ਚਾਂਦਨੀ ਚੌਂਕ ਦੇ ਵਿੱਚ ਸਤਿਗੁਰੂ ਥੜੇ ਦੇ ਉੱਪਰ ਬੈਠੇ ਨੇ। ਸਮਾਣੇ ਦੇ ਰਹਿਣ ਵਾਲਾ ਜਲਾਦ ਜਲਾਲੋਦੀਨ ਹੱਥ ਵਿੱਚ ਤੇਗ ਲੈ ਕੇ ਆਇਆ, ਹੱਥ ਵਿੱਚ ਤੇਗ ਫੜੀ ਹੋਈ ਹੈ। ਐ ਗੁਰੂ ਤੇਗ ਬਹਾਦਰ, ਤੁਸੀਂ ਮੁਸਲਮਾਨ ਹੋਣਾ ਕਬੂਲ ਕਰ ਲਓ, ਆ ਮੇਰੇ ਹੱਥ ਵਿੱਚ ਤੇਗ ਹੈ, ਇਹਨੇ ਲਿਹਾਜ਼ ਨਹੀਂ ਕਰਨੀ, ਇੱਕੋ ਵਾਰ ਦੇ ਨਾਲ ਤੁਹਾਡਾ ਸੀਸ ਹੈ ਜਿਹੜਾ ਉਹ ਧੜ ਦੇ ਨਾਲੋਂ ਵੱਖ ਕਰ ਦੇਣਾ। ਸਮਾਣੇ ਦੇ ਰਹਿਣ ਵਾਲਾ ਜਲਾਦ ਜਲਾਲੋਦੀਨ ਹੱਥ ਵਿੱਚ ਤੇਗ ਲੈ ਕੇ ਆਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਦੀ ਤੇਗ ਵੱਲ ਦੇਖ ਕੇ ਹੱਸੇ। ਐ ਜਲਾਲੋਦੀਨ, ਮੈਨੂੰ ਇਹ ਤੇਗ ਨੂੰ ਡਰਾਉਣਾ, ਇਹ ਤੇਗ ਦਿਖਾ ਕੇ ਮੈਨੂੰ ਡਰਾਉਣ ਲੱਗਿਆ, ਮੈਂ ਡਰਨ ਵਾਲਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜਲਾਲ ਵਿੱਚ ਆਏ, ਜੋਸ਼ ਵਿੱਚ ਆਏ। ਜਦੋਂ ਜੋਸ਼ ਵਿੱਚ ਆਏ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੇ ਜੋਸ਼ ਭਰੇ ਸ਼ਬਦ ਆਖੇ, ਐ ਜਲਾਲ।